ਵਾਹਿਗੁਰੂ ਜੀ, ਅੱਜ ਅਸੀਂ ਲੈ ਕੇ ਆਏ ਹਾਂ ਜੀ ਨਿਊ ਹਾਲੈਂਡ ਛੱਤੀ ਤੀਹ ਸਪੈਸ਼ਲ ਐਡੀਸ਼ਨ ਟਰੈਕਟਰ ਵਿਕਾਊ, ਦੋ ਹਜ਼ਾਰ ਇੱਕੀ ਮਾਡਲ, ਪਚਵੰਜਾ ਐਚਪੀ, ਅੱਠ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਚੁਰਾਨਵੇਂ ਛੇ ਸੌ ਛਪੰਜਾ ਅਠਾਰਾਂ ਜ਼ੀਰੋ ਅਠਾਸੀ ਇਸ ਨੰਬਰ ਤੇ ਫੋਨ ਕਰਕੇ ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਤੁਸੀਂ ਅੱਠ ਲੱਖ ਪਚਵੰਜਾ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਰੋਟਾਵੇਟਰ ਵਿਕਾਊ ਹੈ ਜੀ ਸ਼ਕਤੀਮਾਨ ਕੰਪਨੀ ਦਾ, ਰੇਟ ਹੈ ਜੀ ਪਚਵੰਜਾ ਹਜ਼ਾਰ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਏਰੀਆ ਫਰੀਦਕੋਟ। ਖਰੀਦਣ ਦੇ ਲਈ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਸੈਂਤੀ ਅਠਾਰਾਂ ਜ਼ੀਰੋ ਉਨਾਹਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੋਟਾਵੇਟਰ ਸ਼ਕਤੀਮਾਨ ਕੰਪਨੀ ਦਾ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਭੂੰਗ ਵਾਲਾ ਟਰਾਲਾ ਵਿਕਾਊ ਹੈ ਜੀ। ਟਰਾਲੇ ਦਾ ਸਾਈਜ਼ ਹੈ ਬਾਰਾਂ ਬਾਏ ਸੱਤ, ਡਬਲ ਬੈੱਡ ਸਮੇਤ ਸਾਰਾ ਸਮਾਨ, ਰੇਟ ਇੱਕ ਲੱਖ ਪੱਚੀ ਹਜ਼ਾਰ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਪਚਾਨਵੇਂ ਨੌ ਸੌ ਵੀਹ ਚਾਲੀ ਸੱਤ ਸੌ ਸੈਂਤੀ, ਪਚਾਨਵੇਂ ਨੌ ਸੌ ਵੀਹ ਚਾਲੀ ਸੱਤ ਸੌ ਸੈਂਤੀ ਇਸ ਨੰਬਰ ਤੇ ਫੋਨ ਕਰਕੇ ਭੂੰਗ ਵਾਲਾ ਟਰਾਲਾ ਬਾਰਾਂ ਬਾਏ ਸੱਤ ਇੱਕ ਪੱਚੀ ਦੇ ਵਿੱਚ ਖਰੀਦ ਸਕਦੇ ਹੋ। ਟਰਾਲੀ ਵਿਕਾਊ ਹੈ ਜੀ ਬਾਰਾਂ ਬਾਏ ਛੇ ਪੁਆਇੰਟ ਛੇ ਦੀ, weight ਇੱਕੀ ਕੁਇੰਟਲ, ਰੇਟ ਇੱਕ ਲੱਖ ਨੱਬੇ ਹਜ਼ਾਰ, ਏਰੀਆ ਗੁੱਲਾ ਚੀਕਾ ਕੈਥਲ ਹਰਿਆਣਾ, ਰੇਟ ਇੱਕ ਲੱਖ ਨੱਬੇ ਹਜ਼ਾਰ ਹੈ ਜੀ। ਏਰੀਆ ਗੁੱਲਾ ਚੀਕਾ ਕੈਥਲ ਹਰਿਆਣਾ, ਨੱਬੇ ਪੰਜ ਸੌ ਅਠੱਤੀ ਚੌਵੀ ਹਜ਼ਾਰ ਇਸ ਨੰਬਰ ਤੇ ਫੋਨ ਕਰਕੇ ਬਾਰਾਂ ਬਾਏ ਛੇ ਪੁਆਇੰਟ ਛੇ ਦੀ ਟਰਾਲੀ ਹੈ ਜਿਹੜੀ ਤੁਸੀਂ ਇੱਕ ਲੱਖ ਨੱਬੇ ਹਜ਼ਾਰ ਚ ਖਰੀਦ ਸਕਦੇ ਹੋ। Hero H F deluxce motorcycle ਵਿਕਾਊ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਲਾਸਟ, ਪਾਸਿੰਗ ਇਕੱਤੀ ਤੱਕ ਹੈ ਜੀ, ਇੰਜਨ ਗੇਅਰ ਦਾ ਓਕੇ ਹੈ, ਏਰੀਆ ਪਿੰਡ ਦਿਆਲਪੁਰਾ ਮਿਰਜ਼ਾ ਬਠਿੰਡਾ, ਫਸਟ ਓਨਰ, ਰੇਟ ਬਿਆਲੀ ਹਜ਼ਾਰ, ਬਾਹਠ ਇੱਕ ਸੌ ਤਰਾਨਵੇਂ ਬਿਆਸੀ ਨੌ ਸੌ ਚਾਲੀ ਇਸ ਨੰਬਰ ਤੇ ਖਰੀਦ ਸਕਦੇ ਹੋ। ਸੋਨਾਲੀਕਾ ਸੱਠ ਟਰੈਕਟਰ ਵਿਕਾਊ ਆ, ਦੋ ਹਜ਼ਾਰ ਇੱਕੀ ਮਾਡਲ ਹੈ, ਪਚਾਸੀ ਪਰਸੈਂਟ ਟਾਇਰ ਨੇ, ਪੱਚੀ ਸੌ ਘੰਟਾ ਚੱਲਿਆ, ਰੇਟ ਛੇ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੂਗਾ ਜੀ। ਛੇ ਦਸ ਡਿਮਾਂਡ ਰੱਖੀ ਹੈ, ਬਾਕੀ ਮਾਨਤਾਨ ਮੌਕੇ ਤੇ ਕਰ ਦੇਣਗੇ। ਗੁਰਦਾਸਪੁਰ ਏਰੀਆ, ਅਠਾਨਵੇਂ ਅੱਠ ਸੌ ਅੱਸੀ ਸੱਤਰ ਪੰਜ ਸੌ ਅਠਾਸੀ। ਸਕਾਰਪੀਓ ਐਨ ਗੱਡੀ ਵਿਕਾਊ, ਟੌਪ ਮਾਡਲ ਦੋ ਹਜ਼ਾਰ ਬਾਈ ਲਾਸਟ ਹੈ ਜੀ, ਬਾਈ ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ, ਏਰੀਆ ਫਿਰੋਜ਼ਪੁਰ, ਰੇਟ ਇੱਕੀ ਲੱਖ ਰੁਪਏ ਡਿਮਾਂਡ ਹੈ ਜੀ। ਸਤਾਨਵੇਂ ਅੱਠ ਸੌ ਪੰਦਰਾਂ ਚੌਵੀ ਜ਼ੀਰੋ ਸੱਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ ਖਰੀਦ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ।
ਆਹ ਪੈਲੀ ਵਿਕਾਊ ਆ ਜੀ, ਢਾਈ ਕਿੱਲੇ ਥਾਂ ਇੱਥੇ ਆ, ਕੋਲ ਨਹਿਰ ਪਾਣੀ ਏ। ਆ ਆਪਣੀ ਇਧਰ ਪੱਠੇ ਬੀਜੇ ਨੇ ਥੱਲੇ, ਆ ਇਧਰ ਮੋਟਰ ਚੱਲਦੀ, ਇਧਰ ਝੋਨਾ। ਦੋ ਢਾਈ ਕਿੱਲੇ ਥਾਂ ਆਪਣਾ, ਉਹ ਛਪੈਦੇ ਲੱਗਾ ਉਧਰ, ਸਿੱਧਾ ਟੱਕ ਇੱਧਰ ਆ ਜਾਂਦਾ। ਆਹ ਸਾਹਮਣੇ ਵੱਟ ਤੇ ਉਹ ਪਰਾਂ ਰਹਿ ਜਾਂਦੀ ਹੈ।